ਆਰੇ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹਿਆ ਸੀ ਭਗਵਾਨ ਸੁਮਾਨ ਸਿੰਘ ਆ ਆ ਖਲੋਤਾ ਜੀ ਇਹ ਕੀਕਾ ਤੇਰੀਆਂ ਵੀ ਘਟਾਉਂ ਆਇਪਰ ਵੀ ਸਰਕਾਰ ਦੀ ਟੱਕੇ ਛਾਈ ਆ ਜਿਹੜਾ ਵੀਡੀਓ ਵਿਖਾਈਆ ਆ ਅਬ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੇਅਰ ਨਹੀਂ ਪਤਾ ਨਹੀਂ ਮੇਰੇ ਘਰ 'ਚ ਜੇ ਕੁਝ ਪਲਾਨਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਆਰੇ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹਿਆ ਸੀ ਭਗਵਾਨ ਸੁਮਾਨ ਸਿੰਘ ਆ ਆ ਖਲੋਤਾ ਜੀ ਇਹ ਕੀਕਾ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਤੇ ਮੈਂ ਇੱਤੋਂ ਕਿੰਨੀ ਕਮ ਜਨਾ ਇੱਧਰ ਇੱਧਰ ਆ ਜਾ ਆ ਇੱਧਰ ਆ ਇੱਧਰ ਆ ਆ ਵੀ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਨਹੀਂ ਆ। ਇਹ ਨਹੀਂ ਇਹ ਰਿਕਾਰਡਿੰਗ ਕਰੀ। ਮਾਰਾ ਸਾਨੂੰ ਪਾਣੀ ਪੀਣ ਤਾਂ ਕੋਈ ਜਾਣਦਾ। ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ। ਆਪ ਦੀ ਕਿਸੇ ਦੀ ਬੱਚੀ ਨੇ ਡਾਕਟਰੀ ਜੀ ਆਹ ਇਤਰਾ ਟਿਸ਼ੂ ਟਿਸ਼ੂ ਨਾਲ ਨਾ ਕਰਦਾ। ਇਤਰਾ ਮੈਂ ਤਾਂ ਅੱਧਾ ਘਾਹ ਨਹੀਂ ਕਰਾ ਕੋਈ ਕਰ ਲੀ ਰਿਹਾ ਰਿਕਾਰਡਿੰਗ। ਬਹੁਤ ਹੋ ਗਏ ਤੁਹਾਡੇ। ਇੱਕ ਮਿੰਟ ਮੰਨ ਲੋ ਤੁਹਾਡੀ ਮੰਨ ਲੋ ਕਰ ਬਰਾ।